ਵੀਰ ਜੀ?
ਮੇਰਾ ਰੋਹਿਤ।
ਕਿਹੜੀ ਜਗ੍ਹਾ ਤੋਂ?
ਲੁਧਿਆਣਾ, ਹੈਬੋਵਾਲ।
ਹਿੰਦੁਸਤਾਨ ਦੇ ਵਿੱਚ BJP ਸਰਕਾਰ ਪਿਛਲੇ 10 ਸਾਲਾਂ ਤੋਂ ਦੇਸ਼ ਨੂੰ ਚਲਾ ਰਹੀ ਹੈ। ਉਹਨਾਂ ਦੀਆਂ ਬਣਾਈਆਂ ਹੋਈਆਂ ਯੋਜਨਾਵਾਂ ਆਮ ਪਬਲਿਕ ਨੂੰ ਕਿੰਨਾ ਕੁ ਫਾਇਦਾ ਦੇ ਰਹੀਆਂ ਨੇ, ਕਿੰਨੀਆਂ ਕੁ ਉਹਨਾਂ ਤੱਕ ਪਹੁੰਚ ਰਹੀਆਂ ਨੇ?
ਦੇਖੋ, ਜਿਹੜੀਆਂ 10 ਸਾਲ ਤੋਂ ਮੋਦੀ ਸਾਹਿਬ ਦੀ ਸਰਕਾਰ ਆਈ ਹੈ, ਉਹਦੇ ਵਰਗੀ ਤਾਂ ਰੀਸ ਹੀ ਕੋਈ ਨਹੀਂ। ਕਿੱਥੇ ਸਾਡਾ ਦੇਸ਼ 10ਵੇਂ ਨੰਬਰ ਤੇ ਹੁੰਦਾ ਸੀ, ਅੱਜ ਪੰਜਵੇਂ ਨੰਬਰ ਤੇ ਆ ਗਿਆ। ਔਰ ਆਉਣ ਵਾਲੇ ਸਾਲਾਂ ਦੇ ਵਿੱਚ ਜੋ ਉਹਨਾਂ ਦੀ ਯੋਜਨਾ ਵਾ, ਉਹ ਤੀਜੇ ਨੰਬਰ ਤੇ ਆਉਣ ਲੱਗਾ ਵਾ। ਜੇਕਰ ਸਕੀਮਾਂ ਦੀ ਗੱਲ ਕਰੋ ਤੇ ਉਜਵਲਾ ਯੋਜਨਾ, ਜੋ ਸਾਡੀਆਂ ਮਾਤਾਵਾਂ ਭੈਣਾਂ ਚੁੱਲ੍ਹੇ ਦੇ ਉੱਪਰ ਲੱਕੜ ਬਾਲ ਕੇ ਧੂੰਆਂ ਉਹਨਾਂ ਨੂੰ ਚੜ੍ਹਦਾ ਸੀ, ਟੀਬੀ ਦਾ ਰੋਗ ਲੱਗ ਜਾਂਦਾ ਸੀ, ਅੱਜ ਗੈਸ ਸਿਲੰਡਰਾਂ ਦੀ ਯੋਜਨਾ, ਫ੍ਰੀ ਸਿਲੰਡਰ ਦਿੱਤੇ ਨੇ ਉਹਨਾਂ ਨੇ, ਹਰ ਘਰ ਨਲ ਦਿੱਤਾ ਹੈ, ਆਵਾਸ ਯੋਜਨਾ ਚੱਲੀ ਹੈ। ਆਪਣੇ ਜਿਨ੍ਹਾਂ ਦੇ ਘਰ ਗਾਡਰ ਬਾਲਿਆਂ ਦੇ ਸੀ, ਲੈਂਟਰ ਟੁੱਟੇ ਹੋਏ ਸੀ, ਉਹਨਾਂ ਨੂੰ ਸਰਕਾਰ 2-2 ਲੱਖ ਰੁਪਈਆ ਦੇ ਰਹੀ ਆਵਾਸ ਯੋਜਨਾ ਦੇ ਵਿੱਚ। ਐਕਸੀਡੈਂਟਲ ਇੰਸ਼ੋਰੈਂਸ, ਵਿਸ਼ਵ ਦੀ ਸਭ ਤੋਂ ਵੱਡੀ ਇੰਸ਼ੋਰੈਂਸ। ਮੈਂ ਖੁਦ ਆਪਣੇ ਰਿਸ਼ਤੇਦਾਰਾਂ ਨੂੰ, ਸਾਡੇ ਇੱਥੇ ਹਿਮਾਚਲ 'ਚ ਘੁੰਮਣ ਗਏ ਸੀ, ਉਹਨਾਂ ਦੀ ਕਾਰ ਖਾਈ 'ਚ ਡਿੱਗ ਪਈ ਤੇ ਉਹਨਾਂ ਨੂੰ ਮੈਂ 2 ਲੱਖ ਰੁਪਈਆ ਮੋਦੀ ਸਾਹਿਬ ਕੋਲ ਲੈ ਕੇ ਦਿੱਤਾ ਬੈਂਕ ਦੇ ਵਿੱਚੋਂ। ਬੈਂਕ ਦੇ ਵਿੱਚ ਉਹਨਾਂ ਨੇ ਇੰਸ਼ੋਰੈਂਸ ਕਰਾਈ ਹੋਈ ਸੀ, ਕਲੇਮ ਕਰਿਆ, 2 ਲੱਖ ਰੁਪਏ ਉਹਨਾਂ ਦੇ ਅਕਾਊਂਟ 'ਚ ਆ ਕੇ ਉਹਨਾਂ ਦੇ ਬੱਚੇ ਸੁਖੀ ਹੋ ਗਏ। ਗੇਹੂੰ ਕਿੰਨੇ ਸਾਡੇ ਇਲਾਕੇ ਦੇ ਵਿੱਚ ਦੇਖਦੇ ਹਾਂ ਰਸ਼ ਲੱਗੇ ਪਏ ਨੇ, ਸਾਰੇ ਮੋਦੀ ਸਾਹਿਬ ਫ੍ਰੀ ਦੇ ਰਹੇ ਨੇ, 80 ਕਰੋੜ ਜਨਤਾ ਨੂੰ ਗੇਹੂੰ ਫ੍ਰੀ ਦੇ ਰਹੇ ਨੇ। ਅਗਰ ਆਪਾਂ ਗੱਲ ਕਰ ਲਈਏ ਵਿਕਾਸ ਦੀ, ਇਨਫਰਾਸਟ੍ਰਕਚਰ ਡਿਵੈਲਪਮੈਂਟ, ਸਾਡੇ ਦੇਸ਼ ਦਾ ਇਨਫਰਾਸਟ੍ਰਕਚਰ ਤਾਂ ਦੇਖੋ ਕਿੱਥੇ ਪੁੱਲ। ਅੱਜ ਸਾਡੇ ਲੁਧਿਆਣੇ ਸ਼ਹਿਰ ਦੀ ਗੱਲ ਕਰ ਲੈਂਦੇ ਆ, ਫਿਰੋਜ਼ਪੁਰ ਰੋਡ ਹੈ, ਉੱਥੇ ਜਾਓ ਐਂ ਲੱਗਦਾ ਮੈਂ ਮੈਟਰੋ ਸਟੇਸ਼ਨ ਕਿਤੇ ਮੈਟਰੋ ਸਿਟੀ ਦੇ ਵਿੱਚ ਆਇਆ ਹਾਂ। ਮੈਂ ਦਿੱਲੀ ਨਾਲ ਕੰਪੈਰੀਜ਼ਨ ਕਰਦਾ, ਗੁੜਗਾਵਾਂ ਨਾਲ ਕੰਪੈਰੀਜ਼ਨ ਕਰਦਾ ਉਹਦਾ ਪੁੱਲ ਦਾ, ਮੈਨੂੰ ਫੀਲ ਹੁੰਦਾ ਕਿ ਮੈਂ ਲੁਧਿਆਣੇ ਦੇ ਵਿੱਚ ਨਹੀਂ ਹੋ ਕੇ ਗੁੜਗਾਵਾਂ ਦੇ ਵਿੱਚ ਘੁੰਮ ਰਿਹਾ, ਗੁਜਰਾਤ ਦੇ ਵਿੱਚ ਘੁੰਮ ਰਿਹਾ। ਇੰਨਾ ਅੱਛਾ ਪੁੱਲ ਆ।